ਮੈਂ ਕਹਿ ਰਿਹਾ, ਅੱਜ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਕਹਿ ਰਿਹਾ ਬਾਦਲ ਸਾਹਿਬ ਨੇ ਬਿਲਕੁਲ ਨਹੀਂ ਆਰਡਰ ਦਿੱਤੇ। ਮੈਂ ਕਿਹਾ ਤੇਰੀ ਗੱਲ ਮੰਨ ਲਈ। ਬਾਦਲ ਸਾਹਿਬ ਹੁਣ ਪੁੱਤਰ ਨੂੰ ਬਚਾਉਣ ਦੀ ਖਾਤਰ ਆਪਣੇ ਤੇ ਗੱਲ ਲੈ ਰਿਹਾ ਹੈ। ਇਹ ਆਰਡਰ ਤੂੰ ਹੀ ਦਿੱਤੇ ਨੇ ਔਰ ਦਿੱਤੇ ਨੇ ਆਪਣੇ ਪਿਓ ਦੀ ਰਜ਼ਾਮੰਦੀ ਦੇ ਨਾਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਜ਼ਾਮੰਦੀ ਦੇ ਨਾਲ। ਤੁਸੀਂ ਕਿਵੇਂ ਬਚ ਸਕਦੇ ਹੋ ਜੀ? ਕਿਵੇਂ ਬਚ ਸਕਦੇ ਹੋ, ਮੈਨੂੰ ਦੱਸੋ। ਤੁਸੀਂ ਮੈਨੂੰ ਦੱਸੋ, ਇਹ ਜਿਹੜੀਆਂ ਗੱਲਾਂ ਕਰਕੇ ਗਏ ਹੋ ਸਾਰੇ ਤੁਸੀਂ, ਇਹ ਬਿਲਕੁਲ ਇਹ ਗੱਲਾਂ ਖਾਲੀ ਲਿਖਤ ਵਿੱਚ ਨਹੀਂ। ਜਸਟਿਸ ਰਣਜੀਤ ਸਿੰਘ ਨੇ ਕਿਹਾ, ਉਹਨੇ ਜਵਾਬ ਕੀਤਾ ਬਈ ਮਜੀਠੇ ਨੇ, ਇਹ ਦੱਸੋ ਜੀ ਅਕਾਲੀ ਦਲ ਦਾ ਨਾਂ ਕਿੱਥੇ ਵੇ? ਉਹਨਾਂ ਕਿਹਾ ਜੀ 22 ਵਰਕਿਆਂ ਦੇ ਵਿੱਚ ਅਕਾਲੀ ਦਲ ਦਾ ਤੇ ਬਾਦਲ ਦਾ ਨਾਂ ਹੈ, 22 ਵਰਕਿਆਂ 'ਚ। ਮੈਂ ਕਹਿੰਦਾ ਜੀ ਚੱਲ ਮੰਨ ਲਿਆ ਤੇਰਾ ਨਾਂ ਨਹੀਂ ਹੈ, ਪਰ ਤੂੰ ਜਸਟਿਸ ਜੋਰਾ ਸਿੰਘ ਜਿਹੜਾ ਤੂੰ ਬਣਾਇਆ ਸੀ, ਉਹਦੀ ਰਿਪੋਰਟ ਨੂੰ ਤੂੰ ਕਿਉਂ ਰੱਦੀ ਦੀ ਟੋਕਰੀ ਸੁੱਟਿਆ? ਜੇ ਤੈਨੂੰ ਉਸਨੇ ਬਚਾਇਆ ਹੋਇਆ ਸੀ ਤੇ ਤੂੰ ਉਹ ਜੱਗ ਜ਼ਾਹਿਰ ਕਰਦਾ ਨਾ। ਕਿਵੇਂ ਕਰਦਾ? ਕਿਸ ਤਰ੍ਹਾਂ ਕਰਦਾ? ਉਹਨੇ ਇੰਡਿਕਟ ਕੀਤਾ ਹੋਇਆ ਸੀ ਇਹਨਾਂ ਨੂੰ। ਆਫਟਰ ਆਲ ਜਿਹੜਾ ਬੰਦਾ ਬੈਠਾ ਹੈ।